ਮੋਹਾਲੀ ਦੇ ਵਿੱਚ ਬਹੁ ਮੰਜ਼ਿਲਾ ਇਮਾਰਤ ਡਿੱਗਣ ਦੇ ਨਾਲ ਹੋਏ ਨੁਕਸਾਨ ਤੋਂ ਬਾਅਦ ਪ੍ਰਸ਼ਾਸਨ ਦੀ ਨੀਂਦ ਹੁਣ ਖੁੱਲ ਚੁੱਕੀ ਹੈ ਕਮਜ਼ੋਰ ਇਮਾਰਤਾਂ ਦਾ ਜੜਾ ਹੈ ਸਰਵੇ ਕਰਵਾਇਆ ਜਾ ਰਿਹਾ ਹੈ ਕਮਜ਼ੋਰ ਇਮਾਰਤਾਂ ਨੂੰ ਜੜਾ ਹੈ ਹੁਣ ਜ਼ਮੀਦੋਸ਼ ਕੀਤਾ ਜਾਵੇਗਾ ਨਵੀਆਂ ਬਣ ਰਹੀਆਂ ਇਮਾਰਤਾਂ ਨੂੰ ਲੈ ਕੇ ਪ੍ਰਸ਼ਾਸਨ ਚੌਕਸ ਹੈ ਬਿਨਾ ਪੈਰਾਮੀਟਰ ਪੂਰੇ ਕੀਤੇ ਨਹੀਂ ਬਣਨ ਗਿਆ ਹੁਣ ਨਵੀਆਂ ਇਮਾਰਤਾਂ ਬਿਨੇ ਦਿਨੇ ਜੜਤੇ ਕੀ ਪਿੰਦ ਦਿਨੇ ਜੜਾ ਹੈ ਮੋਹਾਲੀ ਦੇ ਵਿੱਚ ਇੱਕ ਹਾਦਸਾ ਹੋਇਆ ਸੀ ਦਸਤੂਰਾਨ ਕੇ ਇੱਕ ਇੱਕ ਜੜੀ ਹੈ ਮਹਿਲਾ ਦੀ ਤੇ ਇਸ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਹੁਣ ਜਾ ਕੇ ਪ੍ਰਸ਼ਾਸਨ ਨੇ ਅੱਖਾਂ ਦੀਆਂ ਜੜੀਆਂ ਨੀਂਦ ਨੂੰ ਖੁੱਲ ਚੁੱਕੀਆਂ ਨੇ ਕਮਜ਼ੋਰ ਇਮਾਰਤਾਂ ਦਾ ਹੁਣ ਸਰਵੇ ਕਰਵਾਇਆ ਜਾਵੇਗਾ ਸਰਵੇ ਦੇ ਵਿੱਚ ਕਮਜ਼ੋਰ ਇਮਾਰਤਾਂ ਦਾ ਜਾਇਜ਼ਾ ਲਿਆ ਜਾਵੇਗਾ ਤੇ ਉਹਨਾਂ ਨੂੰ ਜਮੀਦੋਸ਼ ਕਰਾਇਆ ਜਾਏਗਾ ਦੇਖੋ ਇਹ ਦੋ ਤਿੰਨ ਗੱਲਾਂ ਹੈਗੀਆਂ ਨੇ ਜਿਹੜੀਆਂ ਮੇਨਲੀ ਜਿਹੜਾ ਇੱਕ ਕਾਨੂੰਨ ਹੈਗਾ ਇੱਕ ਰੈਡ ਲਾਈਨ ਹੁੰਦੀ ਆ ਇੱਕ ਰੈਡ ਲਾਈਨ ਤੋਂ ਬਾਹਰ ਦਾ ਏਰੀਆ ਹੁੰਦਾ ਕਈ ਜਗ੍ਹਾ ਤੇ ਰੈਡ ਲਾਈਨ ਦੇ ਵਿੱਚ ਅੰਦਰ ਮਕਾਨ ਬਣੇ ਹੋਏ ਨੇ ਜਾਂ ਕਿਤੇ ਕੋਈ ਬਿਲਡਿੰਗ ਬਣੀ ਹੋਈ ਹੈਗੀ ਆ ਉਹ ਤੇ ਕਾਨੂੰਨ ਕੁਝ ਹੋਰ ਕੰਮ ਕਰੂਗਾ ਤੇ ਜਿਹੜੀ ਉਦੋਂ ਬਾਹਰ ਹੈਗੀਆਂ ਨੇ ਬਿਲਡਿੰਗਾਂ ਉਹਦੇ ਤੇ ਕੁਝ ਹੋਰ ਐਕਸ਼ਨ ਹੋਣਾ ਹੈਗਾ ਉਹਦਾ ਕਾਰਨ ਕੀ ਹੈ ਦੇਖੋ ਸਭ ਤੋਂ ਪਹਿਲਾਂ ਸਾਡਾ ਫਰਜ਼ ਇਹ ਬਣਦਾ ਹੈਗਾ ਕਿ ਅਸੀਂ ਟੀਮਾਂ ਆਪਣੇ ਵੱਲੋਂ ਭੇਜੀਆਂ ਹੋਈਆਂ ਨੇ ਉਹ ਚੈੱਕ ਕਰ ਰਹੀਆਂ ਨੇ ਸਰਵੇ ਕਰਵਾ ਰਹੀਆਂ ਨੇ ਜਿਹੜੀਆਂ ਬਿਲਡਿੰਗਾਂ ਕਮਜ਼ੋਰ ਨੇ ਬਿਲਡਿੰਗਾਂ ਮੱਲੋ ਖੜੀਆਂ ਹੋਣ ਦੇ ਰਹਿਣ ਦੇ ਕਾਬਿਲ ਨਹੀਂ ਹੈਗੀਆਂ ਉਹ ਬਿਲਡਿੰਗਾਂ ਨੂੰ ਅਸੀਂ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਰਿਮੂਵ ਕਰ ਦਈਏ ਜੋ ਪਹਿਲਾਂ ਤਾਂ ਮਾਲਕਾਂ ਨੂੰ ਕਹੀਏ ਕਿ ਇਹਨੂੰ ਤੋੜੋ ਬਿਲਡਿੰਗ ਨੂੰ ਇਹ ਤੁਹਾਡੀ ਰਹਿਣ ਯੋਗ ਬਿਲਡਿੰਗ ਨਹੀਂ ਹੈਗੀ ਇਹਨੂੰ ਬਿਲਡਿੰਗ ਨੂੰ ਤੁਸੀਂ ਡਿਮੋਲਿਸ਼ ਕਰੋ ਜੇ ਬਈਜਾਸੋ ਨਹੀਂ ਕਰਦੇ ਤਾਂ ਖੁਦ ਕਾਰਪਸ਼ਨ ਉਹ ਜ਼ਿੰਮੇਵਾਰੀ ਲਊਗੀ। ਉਦੋਂ ਅਲਾਵਾ ਇੱਕ ਗੱਲ ਇਹ ਹੈਗੀ ਆ ਕਿ ਕੁਝ ਬਿਲਡਿੰਗਾਂ ਇਹੋਗੀਆਂ ਹੈਗੀਆਂ ਨੇ ਜਿਹੜੀਆਂ ਅਨਥਰਾਇਜ਼ ਬਣੀਆਂ ਹੋਈਆਂ ਹੈਗੀਆਂ ਨੇ ਬਹੁਤ ਉੱਚੀਆਂ-ਉੱਚੀਆਂ ਬਿਲਡਿੰਗਾਂ ਬਣੀਆਂ ਆ ਤੇ ਬਹੁਤ ਜ਼ਿਆਦਾ ਵੈਲਸ਼ਨ ਦੇ ਵਿੱਚ ਹੈਗੀ ਆ ਔਰ ਉਹਨਾਂ ਦੀ ਜਿਹੜੀ ਸਟਰੈਂਥ ਉਹ ਵੀ ਪ੍ਰੋਪਰ ਨਹੀਂ ਹੈਗੀ ਔਰ ਉਹਦੇ ਵਿੱਚ ਘੱਟੋ-ਘੱਟ ਦੇ ਮੇਰੇ ਖਿਆਲ ਵਿੱਚ 100-100 ਤੋਂ 200 ਲੋਕ ਰਹਿੰਦੇ ਹੈਗੇ ਆ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਬਈ ਜ਼ਿਆਦਾ ਉਹਨਾਂ ਨੂੰ ਤੁਸੀਂ ਆਪਣੇ ਸਿਸਟਮ ਦੇ ਵਿੱਚ ਲੈ ਕੇ ਉਹ ਨਕਸ਼ੇ ਵਗੈਰਾ ਪਾਸ ਕਰਵਾਓ। ਤੇ ਉਹਨੂੰ ਉਸ ਮੁਤਾਬਕ ਬਣਾਓ ਜਿਸ ਤਰ੍ਹਾਂ ਮੁਤਾਬਕ ਜੋ ਸਾਡੀ ਪਾਲਿਸੀ ਕਹਿੰਦੀ ਆ ਜੇ ਉਹ ਨਹੀਂ ਕਰਵਾਉਂਦੇ ਤਾਂ ਅਸੀਂ ਉਹ ਬਿਲਡਿੰਗਾਂ ਨੂੰ ਸੀਲ ਕਰਾਂਗੇ ਇਹ ਜੋ ਅਸੀਂ ਸਾਡੀ ਅੱਜ ਵੀ ਮੀਟਿੰਗ ਅਸੀਂ ਮੈਂ ਹੁਣ ਅਸੀਂ ਦਫ਼ਤਰ ਬੈਠਾ ਹੈਗਾ ਤੇ ਕਮਿਸ਼ਨਰ ਸਾਹਿਬ ਹੁਣ ਡੀਸੀ ਦੀ ਮੀਟਿੰਗ ਦੇ ਵਿੱਚੋਂ ਆਏ ਨੇ ਤੇ ਅਸੀਂ ਹੁਣ ਆਪਸੀ ਮੀਟਿੰਗ ਕਰਨੀ ਹੈਗੀ ਆ ਅਸੀਂ ਜਿਹੜਾ ਉਹ ਵਰਕਿੰਗ ਹੁਣ ਤੱਕ ਹੋਈ ਆ ਉਹਦਾ ਗੱਲਬਾਤ ਬੁਸ਼ਨੀ ਹੈ ਕਿ ਹੁਣ ਤੱਕ ਅਸੀਂ ਕੀ ਕਰਕੇ ਆਏ ਨੇ ਤਾਂ ਹੁਣ ਅੱਗੇ ਵਾਸਤੇ ਜੋ ਅਸੀਂ ਕਰਨਾ ਤਾਂ ਉਹ ਅਸੀਂ ਇਸ ਤੋਂ ਮੀਟਿੰਗ ਤੋਂ ਬਹੁਤ ਤੁਹਾਨੂੰ ਦੱਸ ਦਵਾਂਗੇ ਕਿ ਅਸੀਂ ਆਹ ਕਰਨ ਜਾ ਰਹੇ ਹਾਂ ਮੇਰੇ ਸਾਹਿਬ ਇਹਨੂੰ ਦੇਖ ਕੇ ਜਿਹੜੀ ਅਧਿਕਾਰੀ ਜ਼ਿੰਮੇਵਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਉਹ ਕੁੱਤੇ ਬਹੁਤ ਸਾਰੇ ਦਿਨਾਂ ਤੋਂ ਬਿਨਾਂ ਪਾਸ ਹੋਏ ਕਿਸੇ ਚੈੱਕ ਨਹੀਂ ਕਰਿਆ ਜਾ ਕੇ ਜੋ ਉਹਨਾਂ ਨੂੰ ਕੀ ਮਿਲੀ ਪੁੱਗ ਸੀਗੀ ਇਹ ਸਾਰਾ ਸਾਹਮਣੇ ਆਇਆ ਦੇਖੋ ਇਹ ਕਾਫੀ ਸਮਝਦਾ ਕਿ ਕੋਈ ਇਹ ਇਹ ਕਹਿਣਾ ਬੜਾ ਜਲਦਬਾਜ਼ੀ ਵਾਲੀ ਗੱਲ ਹੋ ਜੂਗੀ ਕਿ ਕਿਹਦੀ ਜ਼ਿੰਮੇਵਾਰੀ ਬਣਦੀ ਆ ਕਿਹਦਾ ਕਸੂਰ ਹੈਗਾ ਕਦੋਂ ਬਿਲਡਿੰਗ ਬਣੀ ਸੀ ਜਿਹੜੀ ਬਿਲਡਿੰਗ ਹੁਣ ਬਣਨੀ ਸ਼ੁਰੂ ਹੋਈ ਸੀ ਜਿਹਦਾ ਕਾਰਨ ਕਰਕੇ ਬਿਲਡਿੰਗ ਗਿਰੀ ਆ ਉਹ ਉਹ ਕਦੋਂ ਸ਼ੁਰੂ ਹੋਈ ਸੀਗੀ ਉਥੇ ਮਨੋ ਉਹਨਾਂ ਨੇ ਕੋਈ ਅਪ੍ਰੀਸ਼ੈਸ਼ਨ ਅਪਲਾਈ ਕੀਤਾ ਸੀ ਜਾਂ ਨਹੀਂ ਕੀਤਾ ਸੀਗਾ ਉਹ ਅਸੀਂ ਮਨੋ ਉਸ ਗੱਲ ਦਾ ਵੀ ਪਤਾ ਕਰਵਾ ਰਹੇ ਆਂ ਵੀ ਜਿਹਦੀ ਜ਼ਿੰਮੇਵਾਰੀ ਬੰਦੀ ਆ ਦੇਖੋ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਬਣਦੀ ਆ ਕਿਉਂਕਿ ਜਿਹੜੀ ਜਾਣਾਂ ਚਲੀ ਗਈਆਂ ਉਹ ਵਾਪਸ ਨਹੀਂ ਆਉਣੀਆਂ ਜਿਹੜੇ ਪਰਿਵਾਰ ਦਾ ਕੋਈ ਚਿਰਾਗ ਬੁੱਝ ਗਿਆ ਉਹਦੇ ਵਾਪਸ ਨਹੀਂ ਆਉਣਾ ਤੋਂ ਮਤਲਬ ਜਿਹਦੀ ਸਭ ਤੋਂ ਵੱਡੀ ਗੱਲ ਹੈ ਕਿ ਜੋ ਜ਼ਿੰਮੇਵਾਰ ਬੰਦਾ ਅਧਿਕਾਰੀ ਹੈਗਾ ਉਹ ਦੇਖਦਾ ਜੀ ਬੰਦੀ ਕਰ ਪਈਆ ਉਹ ਹੋ ਗਈ ਇੱਕੋ ਦੇ ਵਿੱਚ ਜਿਹੜੇ ਵੜਾ ਜਿਹਨੇ ਬਿਲਡਿੰਗਾਂ ਚਾ ਕੰਮ ਜਿਹੜਾ ਸਟੱਪ ਤੋਂ ਕੰਮ ਚੱਲ ਰਿਹਾ ਉਹ ਨੂੰ ਲੈ ਕੇ ਕੋਈ ਐਕਸ਼ਨ ਕਿਹਾ ਜਾਵੇ ਜਿੰਨਾ ਚਿਰ ਪਹਿਲਾਂ ਕਲੀਅਰ ਲੈ ਲਓ ਮੂਵਲੀ ਲੈਂਸ ਲੈ ਲਓ ਉਸ ਤੋਂ ਬਾਅਦ ਇਹਦਾ ਕੰਮ ਸ਼ੁਰੂ ਕਰੋ ਦੇਖੋ ਅਸੀਂ ਜਿਹੜੀ ਮੀਟਿੰਗ ਹੋਣ ਕਰਨ ਜਾ ਰਹੇ ਆ ਮੈਂ ਇਸ ਦਾ ਮੈਂ ਮਤਲਬ ਫੋਨ ਤੇ ਤਾਂ ਸਾਡੀ ਗੱਲਬਾਤ ਕਮਿਸ਼ਨ ਸਾਹਿਬ ਨਾਲ ਮੇਰੀ ਹੁੰਦੀ ਦਿੰਦੀ ਆ ਮੈਂ ਉਹਨੂੰ ਕਿਹਾ ਸੀ ਇਮੀਡੀਏਟ ਜਿਹੜੀਆਂ ਬਿਲਡਿੰਗਾਂ ਦੇ ਆਪਾਂ ਨੂੰ ਕੋਈ ਐਪਲਾਈ ਨਹੀਂ ਕੀਤਾ ਹੋਇਆ ਕੰਮ ਚੱਲ ਰਿਹਾ ਹੈਗਾ ਉਹਦਾ ਇਮੀਡੀਏਟ ਬੰਦ ਕਰੋ ਉਹਨੂੰ ਕੰਮ ਨੂੰ ਰੋਕੋ ਉਹਨੂੰ ਕਹੋ ਆਪ ਆਪਣੇ ਉਹ ਉਸ ਤੋਂ ਬਾਅਦ ਆਪਣਾ ਕੰਮ ਲਾਵੇ ਜੇਕਰ ਉਹ ਨਹੀਂ ਪੂਰੀ ਕਰਦਾ ਤਾਂ ਉਹਨੂੰ ਇਮੀਡੀਏਟ ਉੱਥੇ ਹੀ ਰੋਕ ਦਿੱਤਾ ਜਾਵੇ ਜਿਹੜੀਆਂ ਦੂਸਰੀਆਂ ਹੈਗੀਆਂ ਉਹ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੀਆਂ ਕੋਈ ਬੀੜੀਆਂ ਕਮਜ਼ੋਰ ਨੇ ਉਹਨਾਂ ਨੂੰ ਅਸੀਂ ਮਲਟਾਉਣ ਦੀ ਗੱਲ ਕਰਾਂਗੇ ਜਿਹੜੀਆਂ ਬਿਲਡਿੰਗਾਂ ਦੇ ਬਹੁਤ ਜ਼ਿਆਦਾ ਵਾਇਲੇਸ਼ਨ ਹੈਗੀ ਆ ਔਰ ਉੱਥੇ ਅਸੀਂ ਉਹ ਮਤਲਬ ਨਿਯਮਕ ਜਿਹੜੀ ਹੈਗੀ ਆ ਉਹਨੂੰ ਉਸ ਤਰ੍ਹਾਂ ਪਾਸ ਕਰਾਂਗੇ ਤਾਂ ਹੀ ਉਹ ਬਦਲੂਗੇ ਕੰਮ ਕਰ ਪਾਊਗਾ ਅਗਰ ਉਹ ਨਹੀਂ ਕੰਮ ਕਰਦਾ